ਦੋਸਤੋ, ਬਿਲਗਾ ਦੇ ਵਿੱਚ ਅੱਜ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨੇ ਤਿੰਨ ਸੌ ਨੱਬੇ ਪਰਿਵਾਰਾਂ ਨੂੰ ਵਾਟਰ ਸਪਲਾਈ ਪਹੁੰਚਾਉਣ ਲਈ ਨੀਂਹ ਪੱਥਰ ਰੱਖਿਆ। ਇੱਕ ਕਰੋੜ ਤਰੇਹਠ ਲੱਖ ਦੀ ਲਾਗਤ ਨਾਲ ਇਹ ਵਾਟਰ ਸਪਲਾਈ ਜਿਹੜੀ ਹੈ ਪੈ ਰਹੀ ਹੈ ਤੇ ਇਸ ਮੌਕੇ ਤੇ ਐਨ ਆਰ ਆਈ ਵੱਲੋਂ ਬੀਬੀ ਮਾਨ ਦਾ ਹਾਰ ਪਾ ਕੇ ਸਵਾਗਤ ਕੀਤਾ ਜਾ ਰਿਹਾ ਹੈ, ਤੁਸੀਂ ਦੇਖ ਰਹੇ ਹੋ। ਤੇ ਆਓ ਤੁਹਾਨੂੰ ਇਸ ਮੌਕੇ ਤੇ ਬੀਬੀ ਮਾਨ ਵੱਲੋਂ ਰੱਖੇ ਗਏ ਨੀਂਹ ਪੱਥਰ ਦਾ ਇਹ ਵੀਡੀਓ ਕਲਿੱਪ ਦਿਖਾਉਂਦੇ ਹਾਂ। ਇਸ ਮੌਕੇ ਤੇ ਹੋਰ ਕੀ ਕਿਹਾ ਬੀਬੀ ਮਾਨ ਨੇ, ਉਹ ਵੀ ਤੁਹਾਨੂੰ ਆਓ ਸੁਣਾਈਏ।
ਮੈਡਮ ਜੀ, ਅੱਜ ਬਿਲਗੇ ਦੇ ਵਿੱਚ ਅਹ, ਵੱਖ-ਵੱਖ ਕੰਮਾਂ ਨੂੰ ਲੈ ਕੇ ਤੁਸੀਂ ਉਦਘਾਟਨ ਕਰ ਰਹੇ ਆ, ਅਹ, ਇਹਦੇ ਬਾਰੇ ਸਾਨੂੰ ਦੱਸੋ ਵੀ ਆ ਜਿਹੜਾ ਵਾਟਰ ਸਪਲਾਈ ਦਾ ਅਹ, ਇਹ ਨੀਂਹ ਪੱਥਰ ਰੱਖਿਆ, ਇਹ ਕੁੱਲ ਲਾਗਤ ਕਿੰਨੀ ਹੈ ਜੀ?
ਇਹ ਇਹ ਜਿਹੜਾ ਵਾਟਰ ਸਪਲਾਈ ਦਾ ਅੱਜ ਅ, ਨੀਂਹ ਪੱਥਰ ਰੱਖਿਆ ਜਾ ਰਿਹਾ, ਮੈਂ ਸਭ ਤੋਂ ਪਹਿਲਾਂ ਬਿਲਗਾ ਨਿਵਾਸੀਆਂ ਨੂੰ ਇਹਦੇ ਵਾਸਤੇ ਬਹੁਤ-ਬਹੁਤ ਵਧਾਈ ਦਿੰਦੀ ਹਾਂ ਔਰ ਧੰਨਵਾਦ ਕਰਦੀ ਹਾਂ ਪੰਜਾਬ ਸਰਕਾਰ ਦਾ, ਮਾਨਯੋਗ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਹੰਡਰਡ ਪਰਸੈਂਟ ਜਿਹੜਾ ਸਾਫ਼ ਸੁਥਰਾ ਪਾਣੀ ਮੁਹੱਈਆ ਕਰਵਾਉਣ ਦਾ ਤੇ ਨਾਲ ਹੰਡਰਡ ਪਰਸੈਂਟ ਸੀਵਰੇਜ ਦਾ ਜਿਹੜਾ ਟੀਚਾ ਮਿੱਥਿਆ, ਉਹਦੇ ਉਹਦੇ ਲਈ ਅਸੀਂ ਅੱਗੇ ਵਧ ਰਹੇ ਹਾਂ। ਮਾਨਯੋਗ ਐਕਸੀਅਨ ਸਾਹਿਬ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਬੜਾ ਪੇਨ ਲੈ ਕੇ ਇਹ ਜਿਹੜੇ ਕੰਮ ਹੈ ਬਿਲਗੇ ਦੇ ਜਿਹੜੇ ਵੱਡੇ ਪੱਧਰ ਦੇ ਉੱਤੇ ਸਾਡੇ ਸਟਾਰਟ ਕਰਵਾਏ ਆ। ਇਹ ਕੋਈ ਆਊਟਰ ਏਰੀਆ ਸਾਡਾ ਜਿਹੜਾ ਅ, ਬਿਲਗੇ ਦਾ ਰਹਿੰਦਾ ਸੀ, ਜਿਵੇਂ ਹੁਣ ਸੀਵਰ ਸਾਡਾ ਆਊਟਰ ਏਰੀਆ 'ਚ ਪੈ ਰਿਹਾ, ਇੱਦਾਂ ਹੀ ਆਊਟਰ ਏਰੀਆ ਰਹਿੰਦਾ ਸੀ ਜਿਹੜਾ ਵਾਟਰ ਸਪਲਾਈ ਵਾਸਤੇ, ਉਹ ਉਹਦੇ ਲਈ ਤਕਰੀਬਨ ਕੋਈ ਸਾਢੇ ਕੁ ਚਾਰ ਕਿਲੋਮੀਟਰ ਆਊਟਰ ਏਰੀਆ ਦੇ ਵਿੱਚ ਸੀਵਰ ਪੈਣਾ, ਜਿਹਦੀ ਲਾਗਤ ਕੋਈ ਇੱਕ ਕਰੋੜ ਤਰੇਹਠ ਲੱਖ ਰੁਪਈਆ। ਔਰ ਕੁਛ ਘਰਾਂ ਦੇ ਕਨੈਕਸ਼ਨ ਵੀ ਨੇ ਜਿਹੜੇ ਹਜੇ ਇਹਦੇ ਵਿੱਚ ਰਹਿੰਦੇ, ਕੋਈ ਤਿੰਨ ਸੌ ਨੱਬੇ ਅ, ਘਰਾਂ ਦੇ ਕਨੈਕਸ਼ਨ ਜਿਹੜੇ ਆ ਉਹ ਦਿੱਤੇ ਜਾਣਗੇ। ਕੋਈ ਪੱਚੀ ਸੌ ਲੋਕਾਂ ਨੂੰ ਇਹਦੇ ਨਾਲ ਹੋਰ ਸਾਫ਼ ਸੁਥਰਾ ਪਾਣੀ ਜਿਹੜਾ ਮੁਹੱਈਆ ਕਰਵਾਇਆ ਜਾਣਾ। ਉਹਦੇ ਨਾਲ ਹੀ ਜਿਹੜੀਆਂ ਪਿੰਡ ਦੀਆਂ ਵਾਟਰ ਸਪਲਾਈ ਦੀਆਂ ਮੋਟਰਾਂ ਨੇ, ਪਿਛਲੇ ਦਿਨਾਂ ਵਿੱਚ ਸਾਨੂੰ ਕਾਫੀ ਦਿੱਕਤ ਆਈ ਸੀ ਕਿ ਕਈ ਵਾਰੀ ਮੋਟਰਾਂ ਬਹੁਤ ਪੁਰਾਣੀਆਂ ਪਾਈਆਂ ਹੋਈਆਂ ਖਰਾਬ ਹੋ ਜਾਂਦੀਆਂ। ਲਾਸਟ ਟਾਈਮ ਸਾਨੂੰ ਉਹਦੀ ਮੋਟਰ ਕਢਾਓ ਕੇ ਕਢਾ ਕੇ ਬਣਾਉਣ ਵਾਸਤੇ, ਬਣਾ ਕੇ ਪਾਉਣ ਵਾਸਤੇ ਲੋਕਾਂ ਨੂੰ ਬਹੁਤ ਸਾਰਾ ਸਫ਼ਰ ਕਰਨਾ ਪੈਂਦਾ। ਅ, ਪਾਣੀ ਬਿਨਾਂ ਤਾਂ ਇੱਕ ਘੜੀ ਨਹੀਂ ਸਰਦਾ ਕਿਸੇ ਦਾ। ਇਸ ਕਰਕੇ ਅ, ਨਗਰ ਕੌਂਸਲ ਦੇ ਕੋਲ ਪੰਦਰਾਂ ਵਿੱਤ ਕਮਿਸ਼ਨ ਹੁੰਦਾ, ਜਿਹਦੇ ਵਿੱਚੋਂ ਦੋ ਜਿਹੜੀਆਂ ਮੋਟਰਾਂ ਅਸੀਂ ਸਪੇਅਰ ਲੈ ਕੇ ਹੁਣ ਰੱਖ ਲਈਆਂ ਹੋਈਆਂ, ਤਾਂ ਕਿ ਜਦੋਂ ਕਦੀ ਕੋਈ ਮੋਟਰ ਖਰਾਬ ਹੁੰਦੀ ਆ, ਪਾਣੀ ਦੀ ਦਿੱਕਤ ਆਉਂਦੀ ਆ, ਉਸੇ ਵੇਲੇ ਅਸੀਂ ਵਿਦਇਨ ਟੂ ਆਵਰਸ ਜਿਹੜਾ ਆ, ਦੋ ਘੰਟਿਆਂ ਦੇ ਵਿੱਚ ਵਿੱਚ ਅਸੀਂ ਜਿਹੜਾ ਵਾਟਰ ਸਪਲਾਈ ਦੁਬਾਰਾ ਚਾਲੂ ਕਰ ਸਕਦੇ ਹਾਂ ਸਾਡੇ ਕੋਲ, ਕਿਉਂਕਿ ਸਪੇਅਰ ਮੋਟਰਾਂ ਪਈਆਂ, ਇੱਕ ਮੋਟਰ ਕੱਢਾਂਗੇ, ਦੂਸਰੀ ਪਾ ਦਿਆਂਗੇ। ਔਰ ਇਹਦੇ ਨਾਲ ਨਾਲ ਇੱਕ ਸਾਡੀ ਬਿਲਗੇ ਦੇ ਵਿੱਚ ਬਹੁਤ ਪੁਰਾਣੀ ਮੰਗ ਸੀ, ਇੰਟਰਨਲ ਇੱਕ ਫਿਰਨੀ ਆ ਜਿਹੜੀ ਛੱਪੜ ਦੇ ਵਿੱਚ ਦੀ ਹੋ ਕੇ ਆਉਂਦੀ ਆ। ਉਹਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਪਰਿਵਾਰ ਜਿਨ੍ਹਾਂ ਦਾ ਉੱਥੋਂ ਕੁਛ ਜਗ੍ਹਾ ਪ੍ਰਾਈਵੇਟ ਆਉਂਦੀ ਆ, ਉਹ ਅ, ਸਹਿਮਤ ਹੋ ਗਏ ਨੇ, ਜਿਨ੍ਹਾਂ ਦੇ ਵਿੱਚ ਬਾਬਾ ਭਗਤ ਸਿੰਘ ਬਿਲਗਾ ਜੀ ਦਾ ਪਰਿਵਾਰ ਵੀ ਆ, ਜਿਹੜੇ ਅ, ਉੱਥੇ ਉਹਨਾਂ ਦਾ ਵੀ ਕੋਈ ਜਗ੍ਹਾ ਆਉਂਦੀ ਆ। ਔਰ ਉਹ 'ਚ ਅਸੀਂ ਬਹੁਤ ਜਲਦੀ ਅਸੀਂ ਹੋ ਸਕਦਾ ਉਸ ਦੇ ਨਾਲ ਹੀ ਅਸੀਂ ਅੱਗੋਂ ਜਿਹੜੀ ਆ ਸਾਡੀ ਡਿਜੀਟਲ ਲਾਇਬ੍ਰੇਰੀ, ਉਹ ਡਿਜੀਟਲ ਲਾਇਬ੍ਰੇਰੀ ਦੀ ਜਗ੍ਹਾ ਜਿਹੜੀ ਆ ਅਸੀਂ ਲੈ ਰਹੇ ਆ ਬਾਬਾ ਜੀ ਭਗਤ ਸਿੰਘ ਬਿਲਗਾ ਜੀ ਦੇ ਪਰਿਵਾਰ ਦੇ ਕੋਲੋਂ। ਅਸੀਂ ਫਿਰਨੀ ਵਾਸਤੇ ਜਿਹੜੀ ਜਗ੍ਹਾ ਲੈ ਰਹੇ ਆ, ਉਹਦੇ ਬਦਲੇ 'ਚ ਅਸੀਂ ਉਹਨਾਂ ਨੂੰ ਥਾਂ ਜਿਹੜੀ ਉਹ ਬਾਹਰ ਦੇਣੀ ਕੀਤੀ ਹੋਈ ਆ ਪਹਿਲਾਂ ਹੀ, ਔਰ ਉਹੋ ਹੀ ਥਾਂ ਜਿਹੜੀ ਉਹ ਅਸੀਂ ਉਹਨਾਂ ਨੂੰ ਦੇਣੀ ਸੀ, ਉਹ ਸਾਨੂੰ ਲਾਇਬ੍ਰੇਰੀ ਵਾਸਤੇ ਵਾਪਸ ਡੋਨੇਟ ਕਰ ਰਹੇ ਆ ਬਿਲਗੇ ਨੂੰ, ਕਿ ਉੱਥੇ ਅਸੀਂ ਜਿਹੜੀ ਲਾਇਬ੍ਰੇਰੀ ਵਾਸਤੇ ਜਗ੍ਹਾ ਡੋਨੇਟ ਕਰਨਗੇ, ਉਹ ਜਿਹੜੀ ਲਾਇਬ੍ਰੇਰੀ ਆ ਉਹਦਾ ਨਾਮ ਵੀ ਜਿਹੜਾ ਅਸੀਂ ਨਗਰ ਕੌਂਸਲ ਦੇ ਕੋਲੋਂ ਪਾਸ ਕਰਵਾ ਕੇ ਬਾਬਾ ਭਗਤ ਸਿੰਘ ਬਿਲਗਾ ਜੀ ਦੇ ਨਾਮ ਤੇ ਉਹ ਦੇਵਾਂਗੇ, ਕਿਉਂਕਿ ਉਹ ਜਗ੍ਹਾ ਵੀ ਉਹੀ ਡੋਨੇਟ ਕਰ ਰਹੇ ਆ। ਔਰ ਅੱਗੋਂ ਤੋਂ ਵੀ ਮੈਂ ਇਹ ਪਿਰਤ ਪਾਉਣੀ ਚਾਹੁੰਦੀ ਕਿ ਪਿੰਡ ਦੇ ਵਿੱਚ ਜਿੰਨੇ ਪ੍ਰੋਜੈਕਟ ਸਾਡੇ ਲੱਗਦੇ ਆ, ਜਿੰਨਾ ਕੰਮ ਅਸੀਂ ਕਰ ਰਹੇ ਆ, ਇਸ ਨਗਰ ਦੀ ਬਹੁਤ ਵੱਡੀ ਦੇਣ ਆ ਆਜ਼ਾਦੀ ਦੀ ਲੜਾਈ ਦੇ ਵਿੱਚ ਕਿ ਸਾਡੇ ਵੱਖ-ਵੱਖ ਪ੍ਰੋਜੈਕਟ ਜਿਹੜੇ ਆ ਉਹ ਸਾਡੇ ਸ਼ਹੀਦਾਂ ਦੇ ਨਾਮ ਤੇ ਹੋਣ, ਸਾਡੇ ਫਰੀਡਮ ਫਾਈਟਰਸ ਦੇ ਨਾਮ ਦੇ ਉੱਤੇ ਹੋਣ, ਤਾਂ ਕਿ ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਉਹਨਾਂ ਨੂੰ ਕਿਤਾਬਾਂ 'ਚੋਂ ਨਾ ਪੜ੍ਹਨਾ ਪਵੇ, ਉਹਨਾਂ ਨੂੰ ਆਪਣਾ ਨਗਰ ਦਾ ਜਿਹੜਾ ਅਮੀਰ ਵਿਰਸਾ ਆ, ਜਿਹੜੇ ਉਹਨਾਂ ਦੇ ਫਰੀਡਮ ਫਾਈਟਰਸ ਨੇ, ਉਹਨਾਂ ਦੇ ਨਾਮ ਹਰ ਇੱਕ ਬੱਚੇ ਦੇ ਜ਼ੁਬਾਨੀ ਯਾਦ ਹੋਣੇ ਚਾਹੀਦੇ ਆ। ਉਹਦੇ ਲਈ ਹੋਰ ਵੀ ਚਾਰਾਜੋਈ ਕਰਾਂਗੇ ਕਿ ਇੱਕ ਛੋਟਾ ਪਾਰਕ ਬਣਾਉਣ ਦਾ ਸੁਪਨਾ, ਕਿ ਇੱਕ ਪਾਰਕ ਬਣਾ ਕੇ ਉਹਦੇ ਵਿੱਚ ਉਹਦੇ 'ਚ ਇੱਕ ਅਸੀਂ ਜਿਹੜਾ ਨਾ ਪੱਥਰ ਲਾਉਣਾ ਚਾਹੁੰਦੇ ਹਾਂ, ਜਿਹਦੇ ਵਿੱਚ ਪੂਰੇ ਦੇ ਪੂਰੇ ਛਿਹੱਤਰ ਦੇ ਛਿਹੱਤਰ ਫਰੀਡਮ ਫਾਈਟਰ ਜਿਹੜੇ ਇਸ ਬਿਲਗੇ ਦੇ ਹੋਏ ਨੇ, ਉਹਦਾ ਨਾਮ ਉਹਦੇ ਉੱਤੇ ਉਕਰਿਆ ਜਾਏਗਾ, ਤਾਂ ਕਿ ਹਰ ਇੱਕ ਬਿਲਗਾ ਨਿਵਾਸੀ, ਹਰ ਇੱਕ ਬਿਲਗੇ ਦੇ ਵਿੱਚ ਪੈਦਾ ਹੋਣ ਵਾਲਾ ਬੱਚਾ ਜਿਹੜਾ ਆ, ਉਹ ਆਪਣੇ ਫਰੀਡਮ ਫਾਈਟਰਸ ਨੂੰ, ਆਪਣੇ ਉਹਨਾਂ ਹੀਰੋਜ਼ ਨੂੰ ਹਮੇਸ਼ਾ ਵਾਸਤੇ ਆਪਣੇ ਦਿਲ ਦੇ ਵਿੱਚ ਰੱਖੇ। ਧੰਨਵਾਦ ਜੀ।